ਜਿਨ੍ਹਾਂ ਦੇ ਕੋਲੋਂ ਰੱਬ ਭੀਖ ਮੰਗਵਾ ਰਿਹਾ ਹੈ ਨਾ, ਉਹ ਮੇਰੇ ਵੀਰ ਭਾਈ ਆਪਸ ਦੇ ਵਿੱਚ ਗੱਲਾਂ ਕਰ ਰਹੇ ਨੇ। ਜਿਹਦੇ ਕੋਲ ਨੇਤਰ ਨਹੀਂ ਨਾ ਹੈ, ਕਹਿੰਦਾ ਇਹ ਤਾਂ ਮੈਨੂੰ ਰੱਬ ਨੇ ਅੱਖਾਂ ਨਹੀਂ ਦਿੱਤੀਆਂ, ਜੇ ਕਿਤੇ ਮੈਨੂੰ ਅੱਖਾਂ ਦਿੱਤੀਆਂ ਹੁੰਦੀਆਂ ਨਾ ਤੇ ਮੈਂ ਸਾਰੇ ਧਾਰਮਿਕ ਸਥਾਨਾਂ ਦੀ ਯਾਤਰਾ ਕਰਕੇ ਆਉਂਦਾ, ਇਹਨਾਂ ਅੱਖਾਂ ਨਾਲ ਸਾਰੇ ਮੰਦਰ ਗੁਰਦੁਆਰੇ ਦੇਖਣੇ ਸੀ ਜਾ ਕੇ। ਜਿਹਦੇ ਕੋਲ ਜ਼ਬਾਨ ਹੈ ਨਹੀਂ, ਉਹ ਅੰਦਰ ਖਾਤੇ ਸੋਚ ਰਿਹਾ ਹੈ, ਮੇਰੇ ਕੋਲ ਜ਼ਬਾਨ ਹੈ ਨਹੀਂ, ਮੈਂ ਤਾਂ ਜ਼ਬਾਨ ਤੋਂ ਰਾਮ ਦਾ ਨਾਮ ਲਾਉਣਾ ਹੀ ਕਦੇ ਨਹੀਂ ਸੀ। ਜਿਹਦੇ ਕੋਲ ਪੈਰ ਹੈ ਨਹੀਂ, ਉਹ ਕਹਿੰਦਾ ਵੀ ਮੇਰੀਆਂ ਤਾਂ ਲੱਤਾਂ ਖੜੀਆਂ ਹੋਈਆਂ ਨੇ, ਚੱਲਦੀਆਂ ਨਹੀਂ, ਟੁੱਟੀਆਂ ਹੋਈਆਂ ਨੇ, ਹੈ ਨਹੀਂ। ਜੇ ਮੇਰੇ ਕੋਲ ਲੱਤਾਂ ਹੁੰਦੀਆਂ ਨਾ, ਮੈਂ ਭੱਜ ਭੱਜ ਕੇ ਲੋਕਾਂ ਦੇ ਕੰਮ ਸਵਾਰਿਆ ਕਰਨੇ ਸੀ। ਜਿਹਦੇ ਕੋਲ ਹੱਥ ਹੈ ਨਹੀਂ, ਉਹ ਆਖਦਾ ਮੇਰੇ ਕੋਲ ਤੇ ਹੱਥ ਹੈ ਨਹੀਂ ਭਰਾਵਾ, ਮੇਰੇ ਕੋਲ ਹੱਥ ਹੁੰਦੇ ਤੇ ਮੈਂ ਲੋਕਾਂ ਦੀ ਬੜੀ ਮਦਦ ਕਰ।